ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਆਪਣਾ ਸਾਥੀ ਜਿਹੜਾ ਜਗਜੀਤ ਸਿੰਘ ਜਲੰਧਰ ਵਨ ਡਿਪੂ ਦੇ ਵਿੱਚ ਡਰਾਈਵਰ ਸੀ, ਜਿਹਦੀ ਕਿਸੇ ਪ੍ਰਾਈਵੇਟ ਟੈਕਸੀ ਵਾਲੇ ਨਾਲ ਜਿਹੜੀ ਮਤਭੇਦ ਹੋ ਗਿਆ ਸੀ, ਜਿਹਨੇ ਤੇਜ਼ਧਾਰ ਹਥਿਆਰਾਂ ਨਾਲ ਸਾਥੀ ਦਾ ਜਿਹੜਾ ਉਹ ਮਰਡਰ ਕਰਤਾ ਸੀਗਾ, ਜਿਹਦੇ 'ਚ ਲਗਭਗ ਤਿੰਨ ਦਿਨਾਂ ਤੋਂ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਸੀਗਾ, ਜਿਹਦੇ 'ਚ ਸਾਥੀਆਂ ਦੀ ਮੰਗ ਸੀ ਕਿ ਉਹਦੇ ਪਰਿਵਾਰ ਨੂੰ ਜਿਹੜਾ ਵਿੱਤੀ ਲਾਭ ਵੱਧ ਤੋਂ ਵੱਧ ਦਵਾਇਆ ਜਾਵੇ ਔਰ ਪਰਿਵਾਰ 'ਚ ਸਰਕਾਰੀ ਨੌਕਰੀ ਦਵਾਈ ਜਾਵੇ। ਤੇ ਜਿਹਦੇ 'ਚ ਪ੍ਰਸ਼ਾਸਨ ਨਾਲ, ਮੈਨੇਜਮੈਂਟ ਨਾਲ, ਮੰਤਰੀ ਸਾਹਿਬ ਨਾਲ, ਸੈਕਟਰੀ ਸਾਹਿਬ ਨਾਲ, ਡਾਇਰੈਕਟਰ ਸਾਹਿਬ ਨਾਲ ਔਰ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਲੰਬੇ ਸਮੇਂ ਤੋਂ ਗੱਲਬਾਤ ਚੱਲ ਰਹੀ ਸੀ, ਜਿਹਦੇ 'ਚ ਅੱਜ ਮੰਤਰੀ ਸਾਹਿਬ ਨਾਲ ਫੋਨ ਤੇ ਰਾਬਤਾ ਕੀਤਾ ਜੀਐਮ ਸਾਹਿਬ ਉਹਨਾਂ ਨੇ ਔਰ ਵਿਭਾਗ ਨੇ, ਜਿਹਦੇ 'ਚ ਉਹਨਾਂ ਨੇ ਅੱਜ ਤਰਨਤਾਰਨ ਜਿੱਥੇ ਚੋਣ ਦਾ ਰੁਝੇਵਾਂ ਸੀਗਾ ਉੱਥੇ ਸਾਨੂੰ ਬੁਲਾ ਕੇ ਤੇ ਬੜੇ ਵਧੀਆ ਤਰੀਕੇ ਨਾਲ ਗੱਲ ਕੀਤੀ ਆ, ਜਿਹਦੇ 'ਚ ਪਰਿਵਾਰ ਨੂੰ ਜਿਹੜੇ ਵਿੱਤੀ ਲਾਭ ਤੇ ਨੌਕਰੀ ਦੇਣ ਦਾ ਜਿਹੜਾ ਉਹਨਾਂ ਨੇ ਸਾਰਾ ਭਰੋਸਾ ਵੀ ਦਿੱਤਾ ਤੇ ਜਿਹਦਾ ਪੱਤਰ ਵੀ ਜਾਰੀ ਕਰਤਾ ਵਾ, ਜਿਹਦੇ ਸੰਬੰਧੀ ਜੀਐਮ ਸਾਹਿਬ ਪੂਰੀ ਡਿਟੇਲ ਨਾਲ ਦੱਸ ਦੇਣਗੇ ਕਿ ਪਰਿਵਾਰ ਨੂੰ ਕੀ ਲਾਭ ਮਿਲਣੇ ਆ ਤੇ ਕੀ ਕੀ ਪਰਿਵਾਰ ਨੂੰ ਬੈਨੀਫਿਟ ਮਿਲਣੇ।
ਅੱਜ ਜਥੇਬੰਦੀ ਦੇ ਸਹਿਯੋਗ ਦੇ ਨਾਲ ਅਸੀਂ ਮ- ਮਾਨਯੋਗ ਟਰਾਂਸਪੋਰਟ ਸੈਕਟਰੀ ਸਾਹਿਬ, ਮਾਨਯੋਗ ਡਾਇਰੈਕਟਰ ਸਟੇਟ ਟਰਾਂਸਪੋਰਟ ਜੀ ਤੇ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਤੋਂ ਆਪਣੇ ਰੁਝੇਵਿਆਂ 'ਚ ਸਮਾਂ ਲਿਆ। ਉਹਨਾਂ ਵੱਲੋਂ ਜਿਹੜੇ ਸਾਥੀ ਦੇ ਪਰਿਵਾਰ ਦੇ ਵਿੱਚ ਜਿਹੜਾ ਵੀ ਉਹਦਾ ਵਾਰਸ ਹੋਣਗੇ, ਉਹਨਾਂ ਨੂੰ ਆਊਟਸੋਰਸ ਤੇ ਨੌਕਰੀ ਦਾ ਵਾਅਦਾ ਕਰ ਦਿੱਤਾ ਹੈ ਔਰ ਇਹ ਵੀ ਕੋਸ਼ਿਸ਼ ਕੀਤੀ ਹੈ ਡੀਸੀ ਅੰਮ੍ਰਿਤਸਰ ਨਾਲ ਗੱਲ ਕਰਕੇ ਕਿ ਅਸੀਂ ਇਹਨਾਂ ਨੂੰ ਅੰਮ੍ਰਿਤਸਰ ਦੇ ਨੇੜੇ ਵੀ ਦੂਰ ਨਾ ਜਾਣਾ ਪਵੇ, ਨ- ਜੰਡਿਆਲਾ, ਅੰਮ੍ਰਿਤਸਰ ਜਾਂ ਕਿਤੇ ਵੀ ਇਹ ਵਾ- ਉੱਥੇ ਆਊਟਸੋਰਸ ਦੇ ਆਧਾਰ ਤੇ ਨੌਕਰੀ ਦ- ਦਵਾਵਾਂਗੇ। ਦੂਜਾ, ਉਹਨਾਂ ਨੇ ਸਾਡੇ ਸਾਰਿਆਂ ਦੇ ਸਾਹਮਣੇ, ਸਾਥੀਆਂ ਦੇ ਸਾਹਮਣੇ H D F C bank ਦੇ ਨਾਲ ਗੱਲਬਾਤ ਕੀਤੀ, ਜਿਹਦੇ ਵਿੱਚ ਉਹਨਾਂ ਨੇ ਪਹਿਲੇ ਉਹ ਪੰਦਰਾਂ ਲੱਖ ਲੱਖ ਮੰਨੇ ਸੀਗੇ, ਫਿਰ ਮੰਤਰੀ ਜੀ, ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ ਦੀ ਸਵੇਰ ਦੀ ਗੱਲਬਾਤ ਚੱਲ ਰਹੀ ਸੀ, ਜਿਹਦੇ 'ਚ ਹੁਣ ਉਹਨਾਂ ਨੇ ਪੰਜਾਹ ਲੱਖ ਰੁਪਏ ਤੱਕ ਨੱਬੇ ਦਿਨ ਦੇ ਵਿੱਚ ਵਿੱਚ ਸਾਥੀ ਨੂੰ ਦਿਵਾਉਣ ਦਾ ਵਾਅਦਾ ਕੀਤਾ। ਇਸ ਤੋਂ ਇਲਾਵਾ ਮਾਨਯੋਗ ਡੀਸੀ ਅੰਮ੍ਰਿਤਸਰ ਸਾਹਿਬ ਨੂੰ ਮੰਤਰੀ ਜੀ ਨੇ ਫੋਨ ਕੀਤਾ, ਤਿੰਨ ਲੱਖ ਰੁਪਈਆ ਸਵੇਰੇ ਜਾ ਕੇ ਅਸੀਂ, ਮੈਂ ਤੇ ਅ, ਤੁਹਾਡੇ ਚੋਂ ਦੋ ਸਾਥੀ ਨਾਲ ਲੈ ਕੇ ਤਿੰਨ ਲੱਖ ਰੁਪਈਆ ਉਹਨਾਂ ਨੇ ਰੈੱਡ ਕਰਾਸ ਸੁਸਾਇਟੀ ਦੇ ਵਿੱਚੋਂ ਵੀ ਸਾਨੂੰ ਦਵਾਉਣ ਦਾ ਵਾ- ਵਾਅਦਾ ਕੀਤਾ। ਕੋਸ਼ਿਸ਼ ਹੋਏਗੀ ਸਵੇਰੇ ਸਾਨੂੰ ਚੈੱਕ ਮਿਲ ਜਾਏਗਾ ਉਹਦਾ। ਇਸ ਤੋਂ ਇਲਾਵਾ ਜਿੰਨੀ ਹੋਰ ਵੱਧ ਤੋਂ ਵੱਧ ਮਦਦ ਹੁੰਦੀ ਹੈ ਸੀਐਮ ਦੇ ਅਧਿਕਾਰਤ ਫੰਡ ਚੋਂ ਪੰਜ ਲੱਖ ਰੁਪਈਆ, ਉਹ ਵੀ ਮੰਤਰੀ ਜੀ ਨੇ ਕਿਹਾ ਵੀ ਮੇਰੇ ਰਾਹੀਂ ਡੀਸੀ ਅੰਮ੍ਰਿਤਸਰ ਸਾਹਿਬ ਨਾਲ ਜਾਂ ਡਾਇਰੈਕਟਰ ਸਾਹਿਬ ਨਾਲ ਰਾਹੀਂ ਫਾਈਲ ਭੇਜ ਕੇ ਅਸੀਂ ਉਹ ਵੀ ਜਲਦੀ ਤੋਂ ਜਲਦੀ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਇਸ ਤੋਂ ਬਾਅਦ ਮੰਤਰੀ ਜੀ ਨੇ ਹੋਰ ਵੀ ਕਿਹਾ, ਉਹ ਆਪਣੇ ਵੱਲੋਂ ਵੀ ਤੇ ਡਿਪਾਰਟਮੈਂਟ ਦੇ ਸਾਥੀ ਵੀ ਰਲ ਕੇ ਵੱਧ ਤੋਂ ਵੱਧ ਵਿੱਤੀ ਮਦਦ ਕਰਨ, ਤਾਂ ਜੋ ਜਿਹੜੇ ਸਾਥੀ ਜਿਹੜਾ ਸਾਡਾ ਦੁਨੀਆ 'ਚ ਨਹੀਂ ਰਿਹਾ, ਉਹਦਾ ਪਰਿਵਾਰ, ਉਹਦੇ ਬੱਚੇ ਜਿਹੜੇ ਛੋਟੇ ਛੋਟੇ ਨੇ, ਉਹਦੀ ਵਾਈਫ, ਉਹਦਾ ਘਰ ਦਾ ਗੁਜ਼ਾਰਾ ਖਤਮ ਹੋ ਗਿਆ, ਉਹਨਾਂ ਦਾ ਵੱਧ ਤੋਂ ਵੱਧ ਵਿੱਤੀ ਮਦਦ ਹੋਵੇ, ਤਾਂ ਜੋ ਉਹ ਪਰਿਵਾਰ ਦੇ ਨਾਲ ਅਸੀਂ ਅੱਜ ਵੀ ਖੜ੍ਹੇ ਹਾਂ ਤੇ ਅਗਾਂਹ ਵੀ ਖੜ੍ਹੇ ਰਵਾਂਗੇ। ਔਰ ਮੈਂ ਵੀ ਹੁਣ ਸਾਥੀਆਂ ਨੂੰ ਅਪੀਲ ਹੈ ਵੀ ਸਵੇਰੇ ਜਿੱਥੇ ਸਾਡੀ ਤਿੰਨ ਦਿਨ ਹੋ ਗਏ ਸਾਡੀ ਸਾਥੀ ਦੀ ਮੌਤ ਹੋਈ, ਉਹਦੀ ਡੈੱਡ ਬਾਡੀ ਜਲੰਧਰ ਵਨ ਡਿਪੂ 'ਚ ਹੈ, ਸਵੇਰੇ ਆਪਾਂ ਉਹਦਾ ਸਮੇਂ ਸਿਰ ਸੰਸਕਾਰ ਕਰੀਏ ਤਾਂ ਜੋ ਉਸ ਉਹਦੀ ਆਤਮਾ ਨੂੰ ਵੀ ਸ਼ਾਂਤੀ ਮਿਲੇ ਤੇ ਤੁਸੀਂ ਵੀ ਜਿੰਨ ਆਪਣੀ ਬੱਸ ਆਪਰੇਸ਼ਨ ਸ਼ੁਰੂ ਕਰ ਸਕੋ। ਮੇਰੀ ਤੁਹਾਡੇ ਸਾਰਿਆਂ ਅੱਗੇ ਅਪੀਲ ਹੈ। ਧੰਨਵਾਦ।
ਬਿਲਕੁਲ ਸਾਥੀਓ, ਅੱਜ ਸਾਰੇ ਸਾਥੀਆਂ ਦੇ ਸਾਹਮਣੇ ਤੇ ਮੰਤਰੀ ਸਾਹਿਬ ਨੇ ਲਾਈਵ ਚਲਾ ਕੇ ਜਿਹੜਾ ਫਾਈਨਲ ਕੀਤਾ ਵੀ ਜਿਹਦੇ 'ਚ H D F C bank ਤੋਂ ਪੰਜਾਹ ਲੱਖ ਰੁਪਈਆ, ਉਸ ਤੋਂ ਇਲਾਵਾ ਜਿਹੜੇ ਸਰਕਾਰ ਕੋਲੋਂ ਦਸ ਲੱਖ, ਸੱਠ ਲੱਖ ਰੁਪਈਏ ਦਾ ਫਾਈਨਲ ਅੱਜ ਕੀਤਾ ਤੇ ਜਿਹੜੀ ਆਊਟਸੋਰਸ ਤੇ ਨੌਕਰੀ ਆ ਜਿਹੜੀ ਲੋਕਲ ਕਿਸੇ ਬ੍ਰਾਂਚ ਦੇ ਵਿੱਚ, ਜਿਵੇਂ ਜੰਡਿਆਲੇ 'ਚ ਦਿੱਤੀ ਜਾ ਸਕਦੀ ਹੈ, ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਨੌਕਰੀ ਉਹ ਮਿਲ ਸਕਦੀ ਆ, ਉੱਥੇ ਉਹਨੂੰ ਆਉਣਾ ਜਾਣਾ ਸੌਖਾ ਰਹੂਗਾ।
ਹਾਂਜੀ ਪ੍ਰਧਾਨ ਜੀ।
ਉਸ ਤੋਂ ਇਲਾਵਾ ਜਿਹੜੀ ਵਿਭਾਗ ਪੱਧਰੀ ਮਦਦ ਆ, ਉਹ ਵੀ ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਵਿਭਾਗ ਨਾਲ ਗੱਲਬਾਤ ਕਰਕੇ ਭਵਿੱਖ ਲਈ ਵੀ ਤੇ ਹੁਣ ਵੀ ਜਿਹੜੀ ਮਾਲੀ ਮਦਦ ਆ ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਜਿਹਦੇ 'ਚ ਡਾਇਰੈਕਟਰ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਵਿਭਾਗ ਦੇ ਅਧਿਕਾਰੀਆਂ ਦਾ ਵੱਡੇ ਪੱਧਰ ਤੇ ਸਹਿਯੋਗ ਰਿਹਾ ਤੇ ਵੱਡਾ ਸਹਿਯੋਗ ਜੀ ਐਮ ਸਾਹਿਬ ਦਾ ਰਿਹਾ, ਜਿਨ੍ਹਾਂ ਨੇ ਅੱਜ ਰਾਬਤਾ ਬਣਾ ਕੇ ਸਾਥੀ ਦੇ ਪਰਿਵਾਰ ਨੂੰ ਇਨਸਾਫ ਦਿੰਦੇ ਹੋਏ ਜਾਂ ਉਹਦੇ ਪਰਿਵਾਰਕ ਜ਼ਿੰਮੇਵਾਰੀਆਂ ਸਮਝਦੇ ਹੋਏ ਉਹਨੂੰ ਜਿਹੜਾ ਇਨਸਾਫ ਦੇਣ ਦੀ ਜਿਹੜਾ ਪੂਰਾ ਕੋਸ਼ਿਸ਼ ਕੀਤੀ ਆ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਨਾਲ ਹੀ ਸਮੁੱਚੇ ਪਨਬੱਸ ਪੀਆਰਟੀਸੀ ਦੇ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਜਿਹਦੇ ਰੋਸ ਦੇ ਵਿੱਚ ਆਪਾਂ ਐਕਸ਼ਨ ਲਿੱਕੇ ਸੀ ਵੀ ਆਪਾਂ ਮੁਕੰਮਲ ਤੌਰ ਤੇ ਅੱਜ ਦੁਪਹਿਰ ਤੋਂ ਬਾਅਦ ਬੱਸਾਂ ਦਾ ਚੱਕਾ ਜਾਮ ਕੀਤਾ ਸੀ ਤੇ ਕੱਲ੍ਹ ਸਵੇਰ ਤੋਂ ਪੀਆਰਟੀਸੀ ਦਾ ਵੀ ਚੱਕਾ ਜਾਮ ਕਰਕੇ ਤੇ ਆਪਾਂ ਵੱਖ-ਵੱਖ ਜਗ੍ਹਾ ਦੇ ਐਕਸ਼ਨ ਲਿੱਕੇ ਸੀਗੇ। ਸੋ ਉਹਨਾਂ ਸਾਰੇ ਐਕਸ਼ਨਾਂ ਨੂੰ ਪੋਸਟਪੋਨ ਕਰਦੇ ਹੋਏ ਤੇ ਆਪਣੀ ਜਿਹੜੀ ਹੜਤਾਲ ਹੈ ਉਹਨੂੰ ਪੋਸਟਪੋਨ ਕਰਕੇ ਤੇ ਜਿਹੜੇ ਸਾਰੇ ਐਕਸ਼ਨ ਹੈ ਉਹ ਪੋਸਟਪੋਨ ਕਰਕੇ ਕੱਲ੍ਹ ਤੋਂ ਸਵੇਰੇ ਜਿਹੜੀ ਨਿਰਵਿਘਨ ਉਹ ਬੱਸ ਸਰਵਿਸ ਚੱਲੂਗੀ। ਸੋ ਵੱਖ-ਵੱਖ ਡਿਪੂਆਂ ਦੇ ਸੂਬਾ ਆਗੂ, ਵੱਖ-ਵੱਖ ਡਿਪੂਆਂ ਦੇ ਆਗੂ, ਜਲੰਧਰ ਦੋਨਾਂ ਡਿਪੂਆਂ ਦੀਆਂ ਕਮੇਟੀਆਂ ਇੱਥੇ ਜਿਹੜੀਆਂ ਹਾਜ਼ਰ ਨੇ, ਉਹਨਾਂ ਸਾਰਿਆਂ ਦੀ ਸਹਿਮਤੀ ਨਾਲ ਫੈਸਲਾ ਲਿਆ ਵਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਉਹ ਸਾਥੀ ਦਾ ਸਵੇਰੇ ਸੰਸਕਾਰ ਆ ਉਹਦੇ ਪਿੰਡ ਟਾਂਗਰੇ ਦੇ ਕੋਲ, ਜਿੰਨੇ ਵੀ ਸਾਥੀ ਪਹੁੰਚ ਸਕਦੇ ਆ ਉਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਆ ਕੇ ਦੁੱਖ ਵੰਡਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਫਤਿਹ।
ਫਤਿਹ।
ਫਤਿਹ।